ਸਮੇਂ ਸਮੇਂ ਦੀ ਗੱਲ ਹੈ।
ਜਿੰਦੂ ਜੱਸਾ, ਉਧਰ ਸਾਡਾ ਜਿੰਦਰ ਢੋਲੀ, ਟਿੰਕੂ ਢੋਲੀ, ਜੱਸਾ ਢੋਲੀ, ਗਗਨ ਭੰਗੜੇ ਵਾਲਾ, ਸਾਰੇ ਵੀਰਾਂ ਧੰਨਵਾਦ ਹੈ। ਇੱਕ ਬੇਨਤੀ ਹੈ ਬਾਈ, ਕਾਕਾ ਸ਼ੇਰੋਂ ਪਿੰਡ ਵਾਲਾ ਵੀਰਾ ਦਾਤੇ ਵਾਸੀ ਹੈ ਬਾਈ, ਯਾਦ ਕਰਿਆ ਨੂੰ ਬੇਨਤੀ ਹੈ ਬਾਈ ਜਲਦੀ ਨਾਲ ਸੰਪਰਕ ਬਣਾ ਲਵੇਗਾ। ਲਓ ਮੈਚ ਦੀ ਸ਼ੁਰੂਆਤ ਹੋਣ ਲੱਗੀ ਹੈ। ਆਹ ਕਹਿੰਦੇ ਸੋਚਾ ਇਹ ਸੂਰੇ ਵਾਲਾ ਪਿੰਡ ਹੈ ਤੇ ਜ਼ਿਲ੍ਹੇ ਹਿਸਾਰ ਦੇ ਵਿੱਚ ਪੈਂਦਾ ਮੇਰੇ ਮਿੱਤਰੋ। ਇਹ ਹਰਿਆਣੇ ਕਾ ਸ਼ੋਰਾ ਆਓ kabaddi ਪਾਉਣ ਦੇ ਲਈ ਵਧ ਗਿਆ ਤੇ ਸਾਹਮਣੇ ਆਓ ਲਟੈਣਾ ਵਰਗੇ ਚਾਰ ਨੇ ਤੇ
ਓ ਬੱਲੇ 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 ਬੱਲੇ, ਸੂਰੇ ਵਾਲੀਆ ਬਰਵਾਲੇ ਦਾ ਇਲਾਕਾ ਹੈ ਬਾਨੀ, ਸੂਰੇ ਵਾਲੀਏ ਦਾ ਪੇਂਡੂ ਤਕੜੇ ਪੁਆਇੰਟ ਦਾ ਵਾਅਦਾ ਕਰਦਾ। ਹਰਵਾਂਗ ਦੀ ਟੀਮ ਇਧਰਲੇ ਪਾਸੇ ਰੋਡ ਵਾਲੇ ਪਾਸੇ ਖੇਡ ਰਹੀ ਹੈ, ਦੂਜੇ ਪਾਸੇ ਸਾਨੇ ਪੰਜਾਬ ਖੇਡ ਰਿਹਾ ਹੈ। ਕਾਸ਼ੀ ਬਾਟੂ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਨੌਜਵਾਨ। ਜਿਹੜੇ ਵਾਧੂ ਖਿਡਾਰੀ ਨੂੰ ਬੈਠ ਜਾਣ, ਮੇਰੀ ਬੇਨਤੀ ਹੈ, ਕੋਈ ਵੀ ਜਿਹੜਾ ਐਕਸਟਰਾ ਖਿਡਾਰੀ ਗਰਾਊਂਡ ਦੇ ਵਿੱਚ ਖੜਾ ਨਹੀਂ ਹੋਵੇਗਾ। ਪਾਕਿਸਤਾਨ ਦੀ ਧਰਤੀ ਦਾ ਜੰਪਲ ਕਾਸ਼ੀ ਇਸ ਸਮੇਂ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਭਾਰਾ ਜੁੱਸਾ ਕੇ ਖਾਂਦੇ ਨੇ ਖੁਰਾਕਾਂ ਤੇ ਖੇਡਦੇ kabaddi ਆ, ਲੱਖਾਂ ਦੀਆਂ ਸ਼ਰਤਾਂ ਨੇ ਰੇਡਾਂ ਉੱਤੇ ਲੱਗੀਆਂ, ਪਤਾ ਹੀ ਨਹੀਂ ਫੁਰਤੀ 'ਚ ਲੱਗਦਾ ਜੀ ਕਦੋਂ ਪੁੱਠੀ ਕੈਂਚੀ ਜੜਤੀ। ਪੱਬ ਜਿੱਥੇ ਰੱਖਦੇ ਪੰਜਾਬੀ ਗੱਭਰੂ, ਧਰਤੀ ਹਿਲਦੀ ਆ ਧਰਤੀ ਇੱਕ ਇੱਕ ਜੱਫੇ ਤੇ। ਕਿੰਨੇ ਕਿੰਨੇ ਸ਼ਿਵਾ ਜੀ? ਦਸ ਦਸ ਰਿੰਗਟ ਹੋਣਗੇ। ਲਓ ਰੇਡ ਪਈ ਹੈ ਕਾਲੇ ਦਾ, ਕਹਿੰਦੇ ਕੋਟ ਫੱਤਾ ਪਿੰਡ ਜ਼ਿਲ੍ਹਾ ਬਠਿੰਡੇ ਦੇ ਵਿੱਚ ਕਿ ਸੱਤ ਲਾਈਨਾਂ ਪੈਂਦੀਆਂ ਨੇ ਸ਼ਹਿਰ ਬਠਿੰਡੇ ਵਿੱਚ। ਰੌਣਕ ਬਧੇਰੇ ਜੋ ਭੰਬਾਰ ਸ਼ਹਿਰ ਸੱਸੀ ਦੇ। ਇਹ ਨਵੀਂ ਦੇ ਪਿੰਡ ਦਾ, ਕਾਕੇ ਦੇ ਪਿੰਡ ਦਾ, ਇਹ ਸੋਨੀ ਦੇ ਪਿੰਡ ਦਾ ਕਾਲਾ ਕੋਟ ਫੱਤੇ ਵਾਲਾ। ਔਰ ਦੂਜੇ ਪਾਸੇ ਟੱਕਰ ਟੱਕਰ ਕਹਿੰਦੇ ਟੱਕਰ ਹੋ ਗਈ ਸਿਰੇ ਦੀ। ਮਟੋਰੜਾ ਪਿੰਡ ਹੈ, ਫੰਤ ਦੇ ਪਿੰਡ ਦਾ ਸ਼ੀਰਾ ਕੋਸ਼ਿਸ਼ ਕਰਦਾ ਹੈ ਪਰ ਨੰਬਰ ਧਾਵੀ ਦਾ। ਲਾਲਾ ਯਾਵਰ ਕੰਬੋ ਪਾਕਿਸਤਾਨ ਦੀ ਧਰਤੀ ਦਾ ਜੰਪਲ kabaddi ਪਾ ਰਿਹਾ ਹੈ।
ਲਓ ਲਾਲਾ ਲਾਲਾ kabaddi ਪਾ ਰਿਹਾ ਮੇਰੇ ਮਿੱਤਰੋ ਪਾਕਿਸਤਾਨੀਆਂ। ਲੈ ਵੀ ਦੋਦੜੇ ਵਾਲਾ ਹੁਣ ਜੱਫਾ ਲਾਉਣਾ ਪੈਣਾ, ਜਾਂ ਫਿਰ ਕਹਿੰਦੇ ਸੁਖਮਨ ਢਿੱਲੋਆਂ ਦਾ ਮੁੰਡਾ ਆਓ ਸਿਰਸਲ ਵਾਲਾ ਮੋਨੂ ਹੈ, ਨਾਲ ਕਹਿੰਦੇ ਰੂਪ ਸ਼ਰਮਾ ਆਏ ਮੋਨੂ ਮੇਰੇ ਮਿੱਤਰੋ ਸਿਰਸਲ ਵਾਲਾ ਤੇ ਖੇਡ ਦੇ ਮੈਦਾਨ ਦੇ ਵਿੱਚ, ਪਰ ਨੰਬਰ ਜਿਹੜਾ ਉਹ ਰੇਡਰ ਦੇ ਹਿੱਸੇ ਆ ਗਿਆ। ਆਓ
ਲਾਲਾ ਯਾਵਰ ਕੰਬੋ, ਉਹ ਪੰਜਾਬ ਵੀ ਮੇਰਾ ਹੈ, ਆ ਪੰਜਾਬ ਵੀ ਮੇਰਾ ਹੈ।
ਪੰਜਾਹ ਰਿੰਗਟ ਆ ਗਏ ਆ।
ਅੱਜ ਦੋਨੋਂ ਪੰਜਾਬਾਂ ਦੀ ਖੇਡ ਹੈ।
ਵੱਡੇ ਮਾਨ ਮਾਨ ਸਾਡੇ ਸ਼ੇਖ ਸਾਹਿਬ ਦੇ ਵੱਲੋਂ ਆ ਗਏ ਆ ਲਾਲੇ ਦੇ ਲਈ, ਬਹੁਤ ਬਹੁਤ ਧੰਨਵਾਦ ਆ। ਪੈ ਗਈ ਰੇਡ ਤੇ ਬੋਲ ਵੱਡੇ ਬਾਈ ਦੇ।
ਇਸ ਸਮੇਂ ਕਹਿੰਦੇ ਬੁਰਜ ਹਰੀ ਪਿੰਡ ਹੈ ਮਾਨਸਾ ਜੋਗੇ ਰੱਲੇ ਦੇ ਇਲਾਕੇ ਦਾ, ਪਹਿਲਾਂ ਬਹਿਰੀਨ ਦੇ ਵਿੱਚ ਖੇਡੇ ਨੌਜਵਾਨ। ਸਨੀ ਦੀ ਪਈ ਰੇਡ ਹੈ। ਉਧਰ ਕਹਿੰਦੇ ਜੰਡਿਆਲੇ ਵਾਲਾ ਜੱਟ ਵੀ ਜੁੜਿਆ ਹੈ ਅਮਰੀਕਾ ਤੋਂ, ਜਤਿੰਦਰ ਯਾਲ ਸਚਨ ਪੰਡਤ ਦੇ ਨਾਲ ਵੱਡੇ ਐਲਾਨ ਹੋ ਗਏ ਨੇ ਅੱਜ ਖੇਡ kabaddi ਦੇ ਵਿੱਚ। ਲਓ ਸਨੀ ਇੱਕ ਪਾਸੇ, ਸਨੀ ਲਾ ਲਾ ਕੇ ਸੁੱਟਦਾ ਹੈ ਨੌਜਵਾਨ, ਤਕੜੇ ਨੰਬਰ ਦਾ ਵਾਧਾ ਕਰਦਾ ਹੈ ਰਵਾਂਗ ਦੀ ਟੀਮ ਦੇ ਲਈ। ਚੋਟੀ ਦਾ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ, ਵੱਡਾ ਇਕੱਠ ਹੈ ਕਿ ਜਿੱਥੇ ਹੋਵੇ ਖਲਕਤ ਜੁੜਦੀ ਢੋਲ ਵੀ ਵੱਜਦੇ ਨੇ, ਬਲੀ ਪੁੱਤ ਮਾਵਾਂ ਦੇ ਵਿੱਚ ਗਰਾਊਂਡਾਂ ਗਾਈਦੇ ਨੇ, ਮਾੜੇ ਕੰਮਾਂ ਤੇ ਨਸ਼ਿਆਂ ਤੋਂ ਦੂਰ ਹੈ ਭੱਜੀਂਦਾ, ਰੋਮ ਰੋਮ ਨਸ਼ਾਉਂਦਾ ਸੁਣ ਕੇ ਨਾਮ kabaddi ਦਾ।
ਆਓ ਨਾਮ kabaddi ਦੇ ਉੱਤੇ ਪੰਜਾਹ ਰਿੰਗੜ ਦੇ ਮਾਨ ਸਨਮਾਨ ਆ ਗਿਆ ਉਮਰ ਗੋਜਰ ਦੇ ਲਈ ਸਾਡੇ ਸ਼ੇਖ ਸਾਹਿਬ ਦੇ ਵੱਲੋਂ, ਪਰ ਕਹਿੰਦੇ ਰੂਪ ਸ਼ਰਮਾ ਟਰਾਈ ਕਰਦਾ।
ਜੱਟ
ਆਓ ਨੰਬਰ ਮੁੰਡਾ ਆਪਣੀ ਟੀਮ ਦੇ ਲਈ ਜੋੜ ਗਿਆ। ਆਹ ਮੁੰਡੇ ਦਾ ਆਲੀ ਕੇ ਪਿੰਡ ਹੈ ਕਹਿੰਦੇ ਹਰਿਆਣੇ ਦੀ, ਆਓ ਬੁੱਕਲ ਦੇ ਵਿੱਚ ਵਸਿਆ ਹੋਇਆ ਪਿੰਡ ਹੈ ਮੇਰੇ ਮਿੱਤਰੋ। ਇਹ ਹੈ ਬਾਪੂ ਸਾਹਿਬ ਸਿੰਘ ਦਾ ਪੋਤਾ।
ਰਤੀਏ ਦੇ ਇਲਾਕੇ ਦਾ ਰਤੀਏ ਦੇ ਇਲਾਕੇ ਦਾ ਸੁੱਖੀ kabaddi ਪਾ ਰਿਹਾ ਕਵਲਦੀਪ ਸਿੰਘ ਕੰਬੋਜ ਦੀ ਟੀਮ ਦੇ ਲਈ, ਜਰਮਨ ਦੇ ਲਈ ਪਾਕਿਸਤਾਨ ਦੇ ਵਰਲਡ ਕੱਪ ਵਿੱਚ ਖੇਡਿਆ ਦੋ ਹਜ਼ਾਰ ਵੀਹ ਦੇ ਵਿੱਚ ਇਹ ਨੌਜਵਾਨ। ਆਹ ਸੁੱਖੀ ਦੀ ਪਈ ਰੇਡ ਹੈ, ਇੱਕ ਲੱਖਣ ਕੇ ਵੱਡਿਆਂ ਵਾਲਾ ਵੱਡਾ ਖਿਡਾਰੀ ਹੋਇਆ, ਇੱਕ ਤੁਹਾਡੇ ਸਾਹਮਣੇ ਨੌਜਵਾਨ ਅੰਨੀ ਜਾਨ ਵਾਲਾ ਸੁੱਖੀ ਆਲੀਕਿਆਂ ਵਾਲਾ ਫਤਿਹਾਬਾਦ ਰਤੀਏ ਦੇ ਇਲਾਕੇ ਦਾ ਤਕੜੇ ਪੁਆਇੰਟ ਦਾ ਵਾਅਦਾ ਕਰਦਾ ਹੋਇਆ। ਕਾਸ਼ੀ ਬੱਟੂ ਫੇਰ ਆ ਗਿਆ ਰੇਡ ਪਾਉਣ ਦੇ ਲਈ। ਉਮਰ ਜੱਟ ਜਿੰਨੇ ਪੁਆਇੰਟ ਲਵੇਗਾ ਪੰਜਾਹ ਰਿੰਗਟ ਹੋਣਗੇ ਉਮਰ ਗੁੱਜਰ ਦੇ ਲਈ। ਟੋਬਾ ਟੇਕ ਸਿੰਘ ਦੀ ਧਰਤੀ, ਸ਼ਹਾਦਤ ਹਸਨ ਮੰਟੋ ਦੀ ਧਰਤੀ, ਪਾਕਿਸਤਾਨ ਦੀ ਧਰਤੀ। ਵਾਧੂ ਬੰਦੇ ਬੈਠ ਜਾਓ ਜੀ। ਲਓ ਇਧਰਲੇ ਪਾਸੇ ਫਿਰ ਕਾਸ਼ੀ ਸੁੱਚਾ ਆ ਗਿਆ, ਕਹਿੰਦੇ ਸੂਰੇ ਵਾਲਿਆ ਹਰਿਆਣੇ ਵਾਲਾ ਸੁੱਚਾ। ਉਧਰ ਸਦਾਮਾ ਆਸਟ੍ਰੇਲੀਆ, ਫੌਜੀ ਸੁਨਿਆਰੇ ਹੋਰੀ ਐਲਾਨ ਕਰਦੇ ਨੇ ਪਾਕਿਸਤਾਨ ਦੇ ਖਿਡਾਰੀ ਜਿੰਨੇ ਪੁਆਇੰਟ ਲੈਣਗੇ ਉਹਨੇ ਮਾਣ ਸਨਮਾਨ ਕੀਤੇ ਜਾਣਗੇ। ਲਓ ਭਾਈ ਰੇਡ ਜਾਫੀ ਚਾਰ ਤਿਆਰ ਬਰ ਤਿਆਰ ਨੇ। ਕਿਹੜਾ ਲਾ ਕੇ ਜੱਫਾ ਬਾਜਾ ਬਾਜਾ ਕਰਵਾਉਂਦਾ ਹੈ, ਮਟੋੜੇ ਵਾਲਾ ਸ਼ੀਰਾ ਹੈ। ਫੰਟ ਦੀਆਂ ਗੱਲਾਂ ਹੋਈਆਂ ਨਾ ਗਰਾਊਂਡਾਂ ਦੇ ਵਿੱਚ। ਲਓ ਸਾਹਮਣੇ ਸੁੱਚਾ, ਸੁੱਚਾ ਜਿਉਣਾ ਦੁੱਲਾ ਪੰਜਾਬੀ ਕੌਮ ਦੇ ਅਣਖ ਦੇ ਪ੍ਰਤੀਕ ਨੇ ਕਿ ਦੁੱਲੇ ਭੱਟੀ ਨੂੰ ਗਾਮ ਦਾ ਜੱਗ ਸਾਰਾ, ਜੈਮਲ ਫਤਿਹ ਦੀਆਂ ਵਾਰਾਂ ਸਾਰੀਆਂ ਜੀ, ਸਾਹ ਮੁਹੰਮਦਾ ਮੋਏ ਨੇ ਵੀਰ ਹੋ ਕੇ ਜਾਨਾਂ ਕੀਤੀਆਂ ਨਹੀਂ ਪਿਆਰੀਆਂ ਜੀ, ਜਾਨਾਂ ਕੀਤੀਆਂ ਨਹੀਂ ਪਿਆਰੀਆਂ ਜੀ। ਲਾਲਾ ਯਾਵਰ ਕਮੋ kabaddi ਪਾ ਰਿਹਾ ਹੈ। ਆਹ ਨਹੀਂ ਰੀਸਾਂ ਨੌਜਵਾਨਾਂ, ਡਬਲ ਟੱਚ, ਕੱਲੇ ਨੂੰ ਕੱਲੇ ਦੀ ਖੇਡ ਹੈ, ਕੱਲੀ ਟੱਕਰੇ ਤੇ ਹਾਲ ਸੁਣਾਵਾਂ ਸਾਡੇ ਉੱਤੇ ਕੀ ਗੁਜ਼ਰੀ।
ਲੋ ਲਾਲੇ ਦੇ ਲਈ ਕਹਿੰਦੇ ਵੱਡੇ ਮਾਨ ਸਨਮਾਨ ਸਾਡੇ ਸ਼ੇਖ ਸਾਹਿਬ ਦੇ ਵੱਲੋਂ ਆ ਗਿਆ, ਪਰ ਕੋਟ ਫਤਿਹ ਪਿੰਡ ਦਾ ਕਾਲਾ kabaddi ਪਾ ਰਿਹਾ। ਆਓ ਜ਼ਿਲ੍ਹਾ ਬਠਿੰਡਾ ਮੇਰੇ ਮਿੱਤਰੋ, ਟੱਕਰ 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 ਟੱਕਰ, ਅੱਜ ਮਲੇਸ਼ੀਆ ਦੇ ਵਿੱਚ ਵੱਡੀ ਟੱਕਰ ਟੱਕਰੇ, ਪਰ ਜ਼ਿਲ੍ਹੇ ਬਠਿੰਡੇ ਵਾਲਾ ਹੈ ਇਹ ਹੈ ਕਹਿੰਦੇ ਕਾਲਾ ਕੋਟ ਫਤਿਹ ਵਾਲਾ। ਆਓ ਨੰਬਰ ਆਪਣੀ ਟੀਮ ਦੇ ਲਈ ਜੋੜ ਗਿਆ। ਵੱਡੇ ਬਾਈ kabaddi ਖੇਡ ਦੇ ਮੈਦਾਨ ਦੇ ਵਿੱਚ ਫੇਰ ਪੈ ਗਈ ਹੈ।
ਕਾਸ਼ੀ ਬੱਟੂ ਫੇਰ ਆ ਗਿਆ ਪਾਕਿਸਤਾਨ ਦਾ। ਪਹਿਲਾਂ ਨਫੀਸ ਖੇਡ ਕੇ ਗਿਆ, ਪਹਿਲਾਂ ਕਹਿੰਦੇ ਨਫੀਸ ਖੇਡ ਕੇ ਗਿਆ ਇਹਨਾਂ ਗਰਾਊਂਡਾਂ ਦੇ ਵਿੱਚ ਪਾਕਿਸਤਾਨ ਦਾ ਮਸ਼ਹੂਰ ਜਾਫੀ। ਕਦੇ ਵਿਕਾਸ ਬੱਟ ਦੀਆਂ ਗੱਲਾਂ, ਕਦੇ ਲਾਲੇ ਹੋਵੇ ਦੁੱਲੇ ਦੀਆਂ ਗੱਲਾਂ, ਕਦੇ ਬਾਬਰ ਦੀਆਂ ਗੱਲਾਂ, ਕਦੇ ਖਾਲਦ ਭੱਟੀ ਦੀਆਂ ਗੱਲਾਂ ਹੁੰਦੀਆਂ ਪਾਕਿਸਤਾਨ ਦੀ kabaddi ਦੇ ਵਿੱਚ। ਕਾਸ਼ੀ ਬੱਟੂ ਨਹੀਂ ਰੀਸਾਂ ਨੌਜਵਾਨਾਂ, ਮਾਰਦਾ ਹੋਇਆ ਪ੍ਰੈਸ, ਲਾ ਲਾ ਕੇ ਸੁੱਟਦਾ ਹੋਇਆ, ਤਕੜੇ ਨੰਬਰ ਦਾ ਵਾਅਦਾ ਕਰਦਾ ਹੈ ਕਿ ਜ਼ੋਰ ਬਿਨਾ ਪੱਟਾਂ ਤੇ ਥਾਪੀ ਵੱਜਦੀ ਨਹੀਂ, ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ।
ਆਓ ਹੰਕਾਰ ਨਹੀਂ ਇਹ ਰੁਤਬਾ ਮੂਸੇ ਵਾਲੇ ਦਾ। ਉਧਰ ਲਾਲਾ ਜਾਦਵ ਕੰਬੋ, ਫੌਜੀ ਸੁਨਿਆਰਾ, ਸਾਨੀ ਸੁਨਿਆਰਾ ਫਰੋਮ ਆਸਟ੍ਰੇਲੀਆ, ਲਾਲੇ ਦੀ ਹਰ ਇੱਕ ਦੇ ਸੌ ਹੋਣਗੇ। ਉਧਰ ਵੱਡੇ ਮਾਨ ਸਨਮਾਨ ਸਾਡੇ ਸ਼ੇਖ ਸਾਹਿਬ ਦੇ ਵੱਲੋਂ ਹਰ ਰੇਡ ਦੇ ਉੱਤੇ ਕੀਤੇ ਜਾ ਰਹੇ ਆ। ਉਧਰ ਰਵਾਨ ਸਪੋਰਟਸ ਕਲੱਬ ਮਲੇਸ਼ੀਆ ਵਾਲੇ ਜਿੰਨੇ ਜਾਫੀ ਜੱਫੇ ਲਾਉਣਗੇ, ਸਾਡਾ ਮੱਲੀ ਬਾਈ ਕਹਿੰਦਾ ਹਰੇਕ ਜੱਫੇ ਉਹ ਸੌ ਹੋਊਗਾ। ਵੱਡਾ ਧੰਨਵਾਦ ਹੈ ਪੈਂਦੀ ਰੇਡ ਤੇ ਬੋਲ ਵੱਡੇ ਬਾਈ ਦੇ।
ਉਧਰ ਰੇਡ ਪੈ ਰਹੀ ਹੈ, ਉਮਰ ਗੁੱਜਰ ਦੀ ਰੇਡ ਪੈ ਰਹੀ ਹੈ। ਦਸ ਕਿਲੋ ਬਦਾਮ ਵਿੱਕੀ ਕਹਿੰਦੇ ਤਲਵੰਡੀ ਚੌਧਰੀਆਂ ਵਾਲੇ ਨੂੰ ਦਿੱਤੇ ਜਾਣਗੇ ਪੰਨੂ ਹੋਰਾਂ ਵੱਲੋਂ, ਸਿਮਰ ਹੋਰਾਂ ਵੱਲੋਂ। ਜਾਫਰ ਚੀਮੇ ਦਾ ਚੇਲਾ ਕਹਿੰਦੇ ਕਾਸੀ ਬੱਟੂ, ਨਾ ਚਮਕਾਇਆ ਉਸਤਾਦਾਂ ਦਾ। ਲਓ ਉਮਰ ਗੁੱਜਰ ਅਜੇ ਡਡਵਿੰਡੀ ਵਾਲਾ ਐਲਾਨ ਕਰਦਾ ਹੈ ਵੀ ਨੰਬਰ ਜਾਫੀ ਦਾ। ਉਧਰ ਸਾਡੇ ਜਗਤਾਰ ਸਿੰਘ ਜੀ ਕਾਲਾ ਬਰਾੜ ਮਲੇਸ਼ੀਆ ਦੇ ਵੱਡੇ ਪ੍ਰਮੋਟਰਾਂ ਦੇ ਵਿੱਚ ਨਾਮ ਵੀ ਪੁੱਜੇ ਨੇ। ਯੋਧਾ ਰੰਧਾਵਾ ਹੈ, ਤੱਗੜ ਹੈ, ਸ਼ਿਵਾ ਹੈ, ਰਾਣਾ ਹੈ, ਰਾਣਾ ਰੰਧਾਵਾ, ਤੁੱਲ ਹੋਰਾਂ ਦੀ ਟੀਮ, ਮਿੰਟੂ ਪੀਜੇ ਵਾਲੀ ਦੀ ਟੀਮ ਖੇਡ ਰਹੀ ਹੈ, ਗਿੱਲ ਹੋਰਾਂ ਦੀ ਟੀਮ ਹੈ। ਅਲੀਕਾ ਵਾਲਾ ਸੁੱਖੀ kabaddi ਪਾ ਰਿਹਾ ਹੈ।
ਲਓ ਆਲੀ ਕੇ ਪਿੰਡ ਵਾਲਾ ਸੁੱਖੀ kabaddi ਪਾ ਰਿਹਾ। ਸ਼ੇਖ ਸਾਹਿਬ ਕਹਿ ਰਹੇ ਜਿੰਨੇ ਜਾਫੀ ਜੱਫੇ ਲਾਉਣਗੇ ਹਰੇਕ ਜੱਫੇ ਦਾ ਸੌ ਹੋਊਗਾ। ਪਰ ਆਲੀ ਕੇ ਪਿੰਡ ਵਾਲਾ ਨੰਬਰ ਆਓ ਆਪਣੀ ਟੀਮ ਦੇ ਲਈ ਥਾਪੀਆਂ ਥਾਪੀਆਂ ਥਾਪੀਆਂ।
ਉਹ ਬੱਲੇ, ਓ ਬੱਲੇ ਬੱਲੇ ਬੱਲੇ, ਮੇਲਾ ਬਣ ਗਿਆ, ਮੇਲਾ ਬਣ ਗਿਆ ਵੀਰਿਆ, ਮੇਲਾ ਬਣ ਗਿਆ। ਦਾਤੇ ਵਾਸ ਵਾਲਾ ਵੀਰਾ।
ਉਧਰ ਬਾਈ ਫੌਜੀ ਸੁਨਿਆਰਾ, ਸੁਦਾਮ ਸੁਨਿਆਰਾ, ਹਾਂ ਫਰੋਸ ਆਸਟ੍ਰੇਲੀਆ, ਹਾਂ ਲਾਲੇ ਦੇ ਬਿਗ ਪੁਆਇੰਟ, ਹਰ ਜੱਫੇ ਤੇ ਸੌ ਹੋਣਾ ਮੇਰੇ ਮਿੱਤਰੋ, ਹਰ ਰੇਡ ਤੇ ਸੌ ਹੋਣਾ। ਵੱਡਾ ਧੰਨਵਾਦ ਆ। ਪਰ ਉਧਰਲੇ ਪਾਸੇ ਉਹ ਮੁੰਡਾ ਢਿੱਲੋਆਂ ਦਾ, ਉਹ ਕਹਿੰਦੇ ਲਾਲਾ ਲਾਲਾ ਹੋ ਗਈ ਐ, ਆਓ ਲਾਲਾ ਲਾਲਾ ਹੋ ਗਈ ਐ।
ਓ ਬੱਲੇ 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 ਬੱਲੇ, ਜਾਬਰ ਜਾਬਰ ਕਦੇ ਬਾਬਰ ਦੀਆਂ ਗੱਲਾਂ। ਲਾਲਾ ਲਾਲਾ ਹੋ ਗਈ ਖਾੜਾ ਗਿਆ ਹੱਲ ਸੀ, ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਲਾਲਾ ਲਾਲਾ ਹੋ ਗਈ ਖਾੜਾ ਗਿਆ ਹੱਲ ਸੀ। ਉਧਰ ਰੋਹਿਤ ਤੇ ਮਿੰਟੂ ਵੱਲੋਂ ਜਿੰਨੇ ਜੱਫੇ ਲੱਗਣਗੇ, ਤਿੰਨ ਜੱਫੇ ਜੇ ਲਗਾਤਾਰ ਲਾਉਂਦੇ ਨੇ ਸਾਨੇ ਪੰਜਾਬ ਦੇ ਜਾਫੀ ਤਾਂ ਤਿੰਨ ਸੌ ਰਿੰਗੜ ਦੇ ਨਾਲ ਮਾਨ ਸਨਮਾਨ ਕੀਤਾ ਜਾਵੇਗਾ ਮਿੰਟੂ ਪੀਜੇ ਤੇ ਰੋਹਿਤ ਵੱਲੋਂ। ਰਾਣਾ ਰੰਧਾਵਾ ਜੋਧੇ ਰੰਧਾਵੇ ਦੀ ਟੀਮ ਹੈ, ਸ਼ਿਵਾ ਹੋਰਾਂ ਦੀ ਟੀਮ ਹੈ। ਲਓ ਸਾਹਮਣੇ kabaddi ਪਾਉਣ ਦੇ ਲਈ ਕਾਸ਼ੀ ਬਾਟੂ ਫੇਰ ਆ ਗਿਆ ਨੌਜਵਾਨ, ਲਹਿੰਦੇ ਪੰਜਾਬ ਦਾ ਗੱਭਰੂ ਕਿ ਉਹ ਪੰਜਾਬ ਵੀ ਮੇਰਾ ਹੈ, ਆਹ ਪੰਜਾਬ ਵੀ ਮੇਰਾ ਹੈ। ਹੱਦਾਂ ਤੋੜ ਦਿਓ, ਸਰਹੱਦਾਂ ਤੋੜ ਦਿਓ, ਮੇਰੇ ਦਿਲ ਦੇ ਦੋਨੋਂ ਟੁਕੜੇ ਜੋੜ ਦਿਓ, ਉਹ ਪੰਜਾਬ ਵੀ ਮੇਰਾ ਹੈ। ਉਧਰ ਜਤਿੰਦਰ ਜੌਲ ਹੈ, ਸਚਨ ਪੰਡਤ ਹੈ, ਵੱਡੇ ਪ੍ਰਮੋਟਰਾਂ ਦੇ ਵਿੱਚ ਨਾਮ ਹੈ ਕਾਲੇ ਟਰੇਸੀ ਦੇ ਭਾਣਜੇ ਦਾ।
ਉਧਰ ਸ਼ੇਖ ਸਾਹਿਬ ਦੇ ਵੱਲੋਂ ਵੱਡੇ ਮਾਨ ਸਨਮਾਨ ਰੇਡਰ ਦੇ ਲਈ ਆ ਗਿਆ। ਲਓ ਕਾਲਾ ਕੋਟ ਫੱਤੇ ਵਾਲਾ, ਉਧਰ ਸਾਡਾ ਬਾਜਵਾ ਸਾਹਿਬ ਮਨਪ੍ਰੀਤ ਚਾਹਲ ਤੇ ਸਾਬੀ ਨੌਰ ਮੇਰੇ ਮਿੱਤਰੋ ਸਾਡੇ ਭਰਾ ਜੁੜੇ ਹੋਏ ਆ, ਬਹੁਤ ਵੱਡਾ ਧੰਨਵਾਦ ਹੈ। ਲਓ ਨੰਬਰ ਕਿੰਨੇ? ਓਏ ਕਾਲੇ ਕੋਟ ਫੱਤੇ ਵਾਲੇ ਦੀਆਂ ਰੇਡਾਂ ਕਿਵੇਂ ਲੱਗਦੀਆਂ, ਇੱਕ ਵਾਰੀ ਤਾੜੀ ਮਾਰ ਕੇ ਦੱਸਿਓ।
ਓ ਬੱਲੇ, ਕਿਆ ਬਾਤ ਹੈ। ਰੋਹਿਤ ਦੇ ਮਿੰਟੂ ਪੀਜੇ ਵੱਲੋਂ ਸਾਨੇ ਪੰਜਾਬ ਦੇ ਜਾਫੀਆਂ ਦੇ ਤਿੰਨ ਜੱਫੇ ਪੰਜ ਸੌ ਰਿੰਗੜ ਦੇ ਹੋਣਗੇ। ਲਓ ਸਾਹਮਣੇ kabaddi ਬਾਦਲ ਸੇਖੇ ਵਾਲਿਆ, ਤੇਰੇ ਪਿੰਡੂ ਪੁੱਜੇ ਹੋਏ ਨੇ, ਵੱਡੇ ਐਲਾਨ ਕਰ ਦਿੱਤੇ ਨੇ, ਕਹਿੰਦੇ ਬਾਦਲ ਸੇਖਾ ਜੇ ਜੱਫਾ ਲਾਵੇ ਤਾਂ ਵੱਡੇ ਮਾਨ ਸਨਮਾਨ ਹੋਣਗੇ। ਲਓ ਇਧਰਲੇ ਪਾਸੇ ਰੇਡ ਉਮਰ ਗੁੱਜਰ ਦੀ ਪਈ ਹੋਈ ਹੈ। ਗੁੱਜਰ ਮੁੰਡਾ ਗੁੱਜਰਾਂ ਦਾ kabaddi ਪਾ ਰਿਹਾ ਹੈ ਸਾਨੇ ਪੰਜਾਬ ਦੀ ਟੀਮ ਵੱਲੋਂ। ਉਹ ਦੂਜੇ ਪਾਸੇ ਦੋਦੜੇ ਵਾਲਾ ਤਾਰੀ ਹੈ ਮਾਨਸਾ ਵਾਲਾ, ਕਿ ਗੱਲ ਗੱਲ ਉੱਤੇ ਅੜੀ ਪਕਾਉਂਦਾ, ਲੱਗਦਾ ਮਾਨਸਾ ਵੱਲ ਦਾ ਵੇ।
ਆਓ ਲੱਗਦਾ ਮਾਨਸਾ ਵੱਲ ਦਾ। ਲੈ ਵੀ ਸੇਖਿਆ ਜੱਫਾ ਲਾਏਗਾ ਤਾਂ ਜੀਵਨ ਸੇਖਾ ਧਰਮਾ ਮੱਲੇ ਕੇ ਤੇ ਮਨੂ ਸੇਖਾ ਫੌਜੀ ਸੇਖਾ ਤੇ ਨਾਲ ਸੋਨਾ ਸੇਖਾ, ਹਰ ਇੱਕ ਜੱਫਾ ਬਾਦਲ ਦਾ ਸੌ ਦਾ ਹੋਣਾ ਤੇ ਹਰ ਇੱਕ ਮਿਲ ਤੇ ਵੱਡੇ ਮਾਨ ਸਨਮਾਨ ਕੀਤੇ ਜਾਣੇ ਆ। ਪਰ ਬੁਰਜ ਹਰੀ ਪਿੰਡ ਵਾਲਾ ਸਣੀ ਮੇਰੇ ਮਿੱਤਰੋ,
ਓ ਬੱਲੇ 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 ਬੱਲੇ, ਸਨੀ ਬੁਰਜ ਹਰੀ ਵਾਲਾ, ਸਨੀ ਸਨੀ ਬੁਰਜ ਹਰੀ ਵਾਲਾ ਪਹਿਲਾਂ ਬਹਿਰੀਨ ਖੇਡਿਆ, ਅੱਜ ਮਲੇਸ਼ੀਆ ਦੇ ਵਿੱਚ ਖੇਡ ਰਿਹਾ ਰਵਾਂਗ ਦੀ ਟੀਮ ਦੇ ਲਈ, ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ। ਕਾਸ਼ੀ ਬੱਟੂ ਆ ਗਿਆ ਰੇਡ ਪਾਉਣ ਦੇ ਲਈ। ਕਾਸ਼ੀ ਬੱਟੂ kabaddi ਪਾ ਰਿਹਾ ਹੈ, ਪਾਕਿਸਤਾਨ ਦੀ ਧਰਤੀ ਦਾ ਜੰਪਲ। ਆਓ ਜਾਫੀ ਚਾਰ ਤਿਆਰ ਬਰ ਤਿਆਰ ਨੇ, ਪੈ ਗਈ ਪੁੱਠੀ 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 ਉਧਰਲੇ ਪਾਸੇ। ਬੱਲੇ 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 ਬੱਲੇ।
ਓਏ ਜੱਫਾ ਕਿਵੇਂ ਲੱਗਿਆ ਮਲੇਸ਼ੀਆ ਵਾਲੇ?
ਬਾਦਲ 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 ਬਾਦਲ
ਓਏ ਸੇਖੇ ਵਾਲੇ ਬਾਦਲ ਦਾ ਜੱਫਾ ਕਿਵੇਂ ਲੱਗਿਆ, ਇੱਕ ਵਾਰੀ ਦੱਸਿਓ।
ਬਾਦਲ
ਐਨ ਕਦੇ ਬੱਲੇ ਬੱਲੇ ਹੋ ਗਈ ਐ।
ਬਾਦਲ ਬਾਦਲ ਸੇਖੇ ਵਾਲਾ ਕੇ ਮੇਲਾ ਲੁੱਟ ਕੇ ਮੜੀ ਤੂੰ ਮੇਲੇ ਜਾਣ ਵਾਲੀਏ। ਅਗਲੀ ਰੇਡ ਆਲੀਕਿਆਂ ਵਾਲਾ ਸੁੱਖੀ ਕਹਿੰਦਾ ਵੀ ਘਰਾਚੋਂ ਵਾਲਾ ਸੋਮਾ ਮੇਰਾ ਉਸਤਾਦ ਹੈ। ਘਰਾਚੋਂ ਦੇ ਸੋਮੇ ਨੂੰ ਉਸਤਾਦ ਮੰਨਦਾ। ਪਾਕਿਸਤਾਨ ਦੇ ਵਰਲਡ ਕੱਪ ਦੇ ਵਿੱਚ ਵੀ ਗੱਲਾਂ ਹੋਈਆਂ। ਕਿਆ ਬਾਤ ਹੈ। ਜਰਮਨ ਦੀ ਟੀਮ ਵੱਲੋਂ, ਕਵਲਦੀਪ ਕੰਬੋਜ ਹੋਰਾਂ ਦੀ ਟੀਮ ਵੱਲੋਂ, ਰਾਜੂ ਨੰਗਲ ਅਮਰੀਕਾ ਤੋਂ, ਜੰਟਾ ਨੰਗਲ ਅਮਰੀਕਾ ਤੋਂ ਜੁੜੇ ਹੋਏ ਨੇ। ਜਿਹੜੇ ਵਾਧੂ ਬੰਦੇ ਨੇ ਬੈਠ ਜਾਓ ਸਰਬਜੀਤ ਜੀ, ਵਾਧੂ ਬਿਠਾ ਦਿਓ ਜੀ, ਦਰਸ਼ਕ ਬਹੁਤ ਤੰਗ ਨੇ, ਦੁਨੀਆ ਤੰਗ ਹੈ ਜਿਹੜੀ ਮੇਲਾ ਵੇਖਣ ਆਇਆ ਅੱਜ, ਸਾਰੇ ਭਰਾ ਤੰਗ ਨੇ। ਸ਼ਿਵਾ ਹੋਰਾਂ ਦੀ ਟੀਮ ਖੇਡ ਰਹੀ ਹੈ, ਮਿੰਟੂ ਪੀਜੇ ਵਾਲਾ ਹੈ, ਰਾਣਾ ਰੰਧਾਵਾ ਹੈ, ਯੋਧਾ ਰੰਧਾਵਾ ਹੈ। ਆਓ ਰੋਹਿਤ ਹੋਰੀ ਐਲਾਨ ਕਰਦੇ ਨੇ।
ਉਧਰ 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 ਏ kabaddi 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 ਏ
ਜਾਵਰ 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 ਕੰਬੋ। ਓਏ ਸਵਾਦ ਆ ਰਿਹਾ ਮਲੇਸ਼ੀਆ ਵਾਲੇ।
ਫੌਜੀ ਸੁਨਿਆਰਾ ਸੁਨਾਮ ਸੁਨਾਰੇ ਦੇ ਵੱਲੋਂ ਸੌ ਦੇ ਮਾਨ ਸਨਮਾਨ ਲਾਲੇ ਦੇ ਲਈ ਆ ਗਿਆ। ਲੈ ਵੀ ਵੱਡੇ ਮਾਨ ਸਨਮਾਨ ਤੇ ਮਾਨ ਸਨਮਾਨ ਆ ਗਿਆ।
ਸੁੱਚਾ ਸੂਰੇ ਵਾਲੀਆ kabaddi ਪਾ ਰਿਹਾ ਹੈ, ਸੁੱਚਾ ਸੂਰੇ ਵਾਲੀਆ kabaddi ਪਾ ਰਿਹਾ ਹੈ। ਉਧਰਲੇ ਪਾਸੇ ਵਿੱਕੀ ਤਲਵੰਡੀ ਚੌਧਰੀਆਂ ਵਾਲੇ ਦੇ ਲਈ ਵੀ ਵੱਡੇ ਐਲਾਨ ਨੇ। ਲਓ ਸੂਰੇ ਵਾਲੀਆ, ਕਿਆ ਬਾਤ ਹੈ। ਨੰਬਰ ਕਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ, ਨੰਬਰ ਸੁੱਚਾ ਜੋੜਦਾ ਹੋਇਆ ਆਪਣੀ ਟੀਮ ਦੇ ਵਾਸਤੇ। ਉਮਰ ਗੁੱਜਰ ਅਗਲੀ ਰੇਡ ਪਾਉਣ ਦੇ ਵਾਸਤੇ ਫਿਰ ਤਿਆਰ ਬਰ ਤਿਆਰ ਹੈ। ਸਰਬਜੀਤ ਚੀਮਾ ਨਾਲ ਵੀਰਾ ਦਾਤੇ ਵਾਸੀ ਹੈ, ਸਾਰੇ ਭਰਾ ਨੇ, ਰੌਕੀ ਹੋਰੀ, ਭੋਲੇ ਹੋਰੀ, ਕੁਲਦੀਪ ਹੋਰੀ, ਬੱਬੂ ਖੀਰਾਂ ਵਾਲੀਆ, ਗੋਪੀ ਸ਼ਾਹ ਆਲਮ, ਜਿਨ੍ਹਾਂ ਦੇ ਵੱਡੇ ਯੋਗਦਾਨ ਅੱਜ ਦੇ kabaddi ਕੱਪ ਦੇ ਲਈ ਫੈਡਰੇਸ਼ਨ ਹੈ ਔਰ ਦੁਨੀਆ ਭਰ ਦੇ ਖਿਡਾਰੀ ਖੇਡ ਰਹੇ ਨੇ। ਲਓ ਇਧਰਲੇ ਪਾਸੇ ਅਮਰ ਗੁੱਜਰ ਦੀ ਪਾਈ ਹੋਈ ਰੇਡ, ਦੂਜੇ ਪਾਸੇ ਮੁਕਾਬਲਾ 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 ਹੋ ਗਿਆ ਤੇ ਨੰਬਰ ਨੰਬਰ ਰੇਡਰ ਦਾ, ਨੰਬਰ ਧਾਵੀ ਦਾ। ਕਾਲਾ ਕੋਟ ਫੱਤੇ ਵਾਲਾ ਬਠਿੰਡੇ ਵਾਲਾ, ਬਠਿੰਡੇ ਜ਼ਿਲ੍ਹੇ ਦਾ ਮਸ਼ਹੂਰ
ਉਧਰ ਸੁਖੀ
ਬਠਿੰਡੇ ਵਾਲਾ, ਬਠਿੰਡੇ ਜ਼ਿਲ੍ਹੇ ਦਾ ਮਸ਼ਹੂਰ
ਉਧਰ ਸੁਖੀ ਕੋਟ ਫੱਤਾ ਦਿਲਬਾਗ ਬਠਿੰਡੇ ਦੇ ਵੱਲੋਂ ਸੌ ਦੇ ਮਾਨ ਸਨਮਾਨ ਕਾਲੇ ਦੀ ਆਹ kabaddi ਦੇ ਉੱਪਰ ਆ ਗਿਆ ਮੇਰੇ ਮਿੱਤਰੋ। ਲਓ ਪੈਂਦੀ ਰੇਡ ਤੇ ਸਾਹਮਣੇ ਦੇਖਾਂਗੇ, ਪਰ ਬਠਿੰਡੇ ਵਾਲਾ ਕੋਟ ਫੱਤੇ ਵਾਲਾ
ਕੋਟ ਫੱਤੇ ਵਾਲਾ, ਉਹ ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ, ਬਠਿੰਡੇ ਵਾਲੇ ਰਫਲਾ ਰੱਖਣ ਦੇ ਸ਼ੌਂਕੀ, ਬਠਿੰਡੇ ਵਾਲਾ ਪੁਆਇੰਟ ਲੈ ਕੇ ਆ ਗਿਆ।
ਬੱਲੇ ਬੱਲੇ ਕਰਵਾ ਗਿਆ। ਆਓ ਬੱਲੇ ਬੱਲੇ ਕਰਵਾ ਗਿਆ।
ਕਾਸ਼ੀ ਬਾਟੂ ਫਿਰ kabaddi ਪਾਉਣ ਦੇ ਲਈ ਅੱਗੇ ਵੱਲ ਵਧਦਾ ਜਾ ਰਿਹਾ ਹੈ। ਤਾਰੀ ਦੋਦੜੇ ਵਾਲਾ ਮੰਨਿਆ ਪਰ ਮੰਨਿਆ ਜਾਫੀ ਸਾਡੀ ਖੇਡ kabaddi ਦਾ। ਬਾਦਲ ਸੇਖੇ ਵਾਲਾ ਹੈ, ਸਮਾਲਸਰ ਦੇ ਇਲਾਕੇ ਦਾ, ਬਾਘੇ ਪੁਰਾਣੇ ਦੇ ਇਲਾਕੇ ਦਾ, ਨਛੱਤਰ ਢਾਂਡੀ ਦਾ ਏਰੀਆ ਹੈ। ਲਓ ਸਾਹਮਣੇ ਪਈ kabaddi, ਆਹ ਦੂਜੇ ਪਾਸੇ ਪਾਕਿਸਤਾਨੀ, ਪਾਕਿਸਤਾਨੀ ਲਹਿੰਦੇ ਪੰਜਾਬ ਦਾ ਨਹੀਂ ਰੀਸਾਂ। ਕਾਸ਼ੀ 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 ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਦੁਨੀਆ ਖੁਸ਼ ਹੈ, ਆਨੰਦ ਲੈ ਰਹੀ ਹੈ। ਜਗਤਾਰ ਸਿੰਘ ਜੀ ਕਾਲਾ ਬਰਾੜ ਸਾਡੀ ਜ਼ਿੰਦਗੀ ਦੇ ਪਰਮ ਮਿੱਤਰ ਨੇ, ਉਹ ਵੀ ਉਚੇਚੇ ਤੌਰ ਤੇ ਪੁੱਜੇ ਹੋਏ ਨੇ ਆਪਣੇ ਸਾਥੀਆਂ ਦੇ ਨਾਲ।
ਲਓ ਬੁਰਜ ਹਰੀ ਵਾਲਾ ਸਣੀ kabaddi ਪਾਉਣ ਦੇ ਲਈ ਆ ਗਿਆ। ਉਧਰਲੇ ਪਾਸੇ ਸਾਨੀ ਸੁਨਿਆਰਾ ਫੌਜੀ, ਹਾਂ ਤੇਜਪੁਰ ਸੁਨਿਆਰ ਦੇ ਸ਼ੇਰ ਪੁੱਤ ਨੇ ਐਨ ਕਹਿੰਦੇ।
ਬੁਰਜ ਹਰੀ ਵਾਲਾ ਸਨੀ kabaddi ਪਾ ਰਿਹਾ ਹੈ। ਓ ਬੱਲੇ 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 ਬੱਲੇ, ਸਨੀ ਦੇ ਟੱਕਰ ਸਿਰੇ ਦੀ, ਟੱਕਰ ਸਿਰੇ ਦੀ। ਇੱਕ ਪਾਸੇ ਮਾਨਸਾ ਵਾਲਾ, ਮਾਨਸਾ ਵਾਲਾ, ਕਿਆ ਬਾਤ ਹੈ। ਨੰਬਰ ਕਿਹੜਾ ਧਾਵੀ ਦੇ ਹਿੱਸੇ ਜਾ ਜੁੜਿਆ। ਸਨੀ ਬੁਰਜ ਹਰੀ ਵਾਲੇ ਨੇ ਪੁਆਇੰਟ ਦਾ ਵਾਧਾ ਕਰ ਦਿੱਤਾ ਹੈ। ਯਾਵਰ ਕੰਬੋ ਆ ਗਿਆ ਅਗਲੀ kabaddi ਪਾਉਣ ਦੇ ਲਈ। ਯਾਵਰ ਕੰਬੋ, ਲਾਲਾ ਯਾਵਰ ਕੰਬੋ kabaddi ਪਾ ਰਿਹਾ। ਬਾਦਲ ਸੇਖੇ ਦੇ ਨਾਲ ਮੁਕਾਬਲਾ ਹੈ। ਉਧਰਲੇ ਪਾਸੇ ਬੱਲੇ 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 ਬੱਲੇ, ਮੁੰਡਾ ਵਾਟਾਂ ਵੜਦਾ ਤੁਰਿਆ ਆਉਂਦਾ ਹੈ। ਨੰਬਰ ਕਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਆਲੀਕਿਆਂ ਵਾਲਾ ਸੁੱਖੀ ਹੈ।
ਆਓ ਸੁਖੀ ਆਲੀ ਕੇ ਵਾਲਾ, ਉਧਰ ਸੁਦਾਮ ਸੁਨਿਆਰਾ, ਫੌਜੀ ਸੁਨਿਆਰਾ, ਜੂਕ ਸੁਨਿਆਰੇ ਦੇ ਆਓ ਸ਼ੇਰ ਪੁੱਤ ਹੈ ਸਾਡੇ ਜਕੂਮ ਸੁਨਿਆਰੇ ਦੇ ਸ਼ੇਰ ਪੁੱਤ ਹੈ ਮੇਰੇ ਮਿੱਤਰੋ, ਵੱਡੇ ਧੰਨਵਾਦ ਹੈ। ਪਰ ਸੁਖੀ ਦੀ ਰੇਡ, ਓਏ ਆਲੀ ਕੇ ਪਿੰਡ ਵਾਲੇ ਸੁਖੀ ਦੀਆਂ ਰੇਡਾਂ ਕਿਵੇਂ ਲੱਗੀਆਂ, ਤਾੜੀ ਮਾਰ ਕੇ ਦੱਸਿਓ।
ਓ ਬੱਲੇ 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 ਬੱਲੇ, ਸਾਰਾ ਟੱਬਰ ਹੀ ਚੰਬੜ ਗਿਆ। ਸੁੱਖੀ ਸੁੱਖੀ ਨਾਗ ਬਣ ਗਿਆ ਸੁੱਖੀ। ਕੇਸ ਨਗਰੀ ਦੇ ਲੋਕ ਬਸਿੰਦੇ, ਅੱਜ ਕੱਲ ਕਾਲੇ ਨਾਗ ਦਰਿੰਦੇ। ਆਓ ਕਾਲਾ ਨਾਗ ਬਣ ਕੇ ਡੱਸਣ ਦੀ ਕੋਸ਼ਿਸ਼ ਕਰ ਰਿਹਾ, ਚੈਨ ਟੁੱਟ ਗਈ ਹੈ। ਉਮਰ ਗੁੱਜਰ, ਉਮਰ ਗੁੱਜਰ ਮਾਖੇ ਵਾਲੀ ਹੈ, ਦੋਦੜੇ ਵਾਲਾ ਤਾਰੀ ਹੈ। ਨੰਬਰ ਕਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਇਸ ਸਮੇਂ ਸਾਨੇ ਪੰਜਾਬ ਖੇਡ ਰਿਹਾ ਹੈ। ਮਿੰਟੂ ਹੋਰਾਂ ਦੀ, ਰਾਣੇ ਰੰਧਾਵੇ ਹੋਰਾਂ ਦੀ, ਯੋਧੇ ਹੋਰਾਂ ਦੀ ਟੀਮ, ਸ਼ਿਵਾ ਹੋਰਾਂ ਦੀ ਟੀਮ, ਅਤੁੱਲ ਹੋਰਾਂ ਦੀ ਟੀਮ, ਸ਼ਰਮੇ ਹੋਰਾਂ ਦੀ ਟੀਮ ਔਰ ਕਹਿੰਦੇ ਯੂਕੇ ਵਾਲੇ ਗੀਤੇ ਬਾਜਵੇ, ਪਾਲੇ ਬਾਜਵੇ ਦੀ ਵੱਡੀ ਸਪੋਰਟ ਹੈ। ਸਿੰਘ ਸਭਾ kabaddi ਕਲੱਬ ਸਾਊਥ ਹਾਲ ਵਾਲਾਂ ਦੀ, ਲੈਂਬਰ ਯੂਕੇ ਹੋਰਾਂ ਦੀ ਔਰ ਸਾਡੇ ਟੂਰ ਟਰਾਂਸਪੋਰਟ ਅਮਰੀਕਾ ਵਾਲੇ ਅਮਰਤ ਹੋਰਾਂ ਦੀ ਵੱਡੀ ਸਪੋਰਟ ਹੈ ਇਸ ਟੀਮ ਨੂੰ। ਸਾਰੇ ਭਰਾਵਾਂ ਦਾ, ਜੌਨੀ ਹੋਰਾਂ ਦਾ, ਪ੍ਰਦੀਪ ਯੂਐਸਏ ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਰੋਹਿਤ ਤੇ ਮਿੰਟੂ ਨੇ ਵੱਡੇ ਐਲਾਨ ਕੀਤੇ ਹੋਏ ਨੇ ਵੀ ਜਿੰਨੇ ਜੱਫੇ ਲੱਗਣਗੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ ਸਾਨੇ ਪੰਜਾਬ ਦੇ ਜਾਫੀਆਂ ਦੇ।
ਵੱਡੇ ਬਾਈ ਬਣਾ ਰਿਹਾ। ਹੈਲੋ ਹੈਲੋ, ਉਧਰ ਪਾਸੇ ਸਾਡਾ ਸੁਦਾਮ ਸੁਨਿਆਰਾ, ਫੌਜੀ ਸੁਨਿਆਰਾ, ਜੰਮੂ ਜਕੂਮ ਸੁਨਿਆਰੇ ਦੇ ਸ਼ੇਰ ਪੁੱਤ ਲਹਿੰਦੇ ਪੰਜਾਬ ਤੋਂ ਵੱਡੇ ਪ੍ਰਮੋਟਰ ਹੈ। ਭਰਾਵਾਂ ਦਾ ਬਹੁਤ ਵੱਡਾ ਧੰਨਵਾਦ ਹੈ। ਸਾਡੇ ਸ਼ੇਖ ਸਾਹਿਬ ਨੇ ਵੀ ਵੱਡੇ ਮਾਣ ਸਨਮਾਨ ਕੀਤੇ ਹੈ, ਬਹੁਤ ਬਹੁਤ ਧੰਨਵਾਦ ਹੈ ਸ਼ੇਖ ਸਾਹਿਬ ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ। ਐਨ ਕਹਿੰਦੇ ਪਲੇਅਰਾਂ ਨੂੰ ਕਹਿੰਦੇ ਪੈਸਿਆਂ ਨਾਲ ਤੋਲਣ ਵਾਲੀ ਗੱਲ ਕਰ ਦਿੱਤੀ ਹੈ। ਚਲਾਓ ਜੀ ਜਲਦੀ ਦੇ ਨਾਲ ਮੈਚ ਸ਼ੁਰੂ ਕਰ ਦਈਏ। ਸਾਡਾ ਸੁਦਾਮ ਸੁਨਿਆਰਾ, ਫੌਜੀ ਸੁਨਿਆਰਾ ਤੇ ਜਕੂਮ ਦੇ ਸ਼ੇਰ ਪੁੱਤ ਹੈ, ਨਾਲ ਕਹਿੰਦੇ ਲਾਲੇ ਕੰਬੋਜ ਹੋਰਾਂ ਦੇ ਨਾਲ ਵੱਡਾ ਪਿਆਰ ਹੈ। ਲਹਿੰਦੇ ਪੰਜਾਬ ਦੇ ਵੱਡੇ ਪ੍ਰਮੋਟਰ ਹੈ। ਐਨ ਕਹਿੰਦੇ ਗੱਲਾਂ ਬਾਤਾਂ ਟਿਕਾਣੇ। ਜਿਹਨੂੰ ਜਿਹਨੂੰ ਆ ਮੈਚ ਦਾ ਸਵਾਦ ਆਇਆ, ਇੱਕ ਵਾਰੀ ਲਲਕਾਰਾ ਮਾਰ ਕੇ ਦੱਸਿਓ ਕਿਰਾ।
ਚੋਟੀ ਦਾ ਮੁਕਾਬਲਾ ਖੇਡਿਆ ਜਾ ਰਿਹਾ। ਵਸਦਾ ਅਮਰੀਕਾ ਕਹਿੰਦੇ ਜੱਟ ਜੰਡੇ ਵਾਲੇ ਦਾ, ਭਾਣਜਾ ਕਹਿੰਦੇ ਟਰੇਸੀ ਵਾਲੇ ਕਾਲੇ ਦਾ। ਜਤਿੰਦਰ ਯਾਲ ਤੇ ਸਚਨ ਪੰਡਤ ਵੀ ਜੁੜੇ ਹੋਏ ਨੇ ਅਮਰੀਕਾ ਦੇ ਇਸ kabaddi ਕੱਪ ਦੇ ਨਾਲ। ਲਓ ਸਾਹਮਣੇ ਇੱਕ ਪਾਸੇ ਕਾਸ਼ੀ ਬੱਟੂ ਔਰ ਦੂਜੇ ਪਾਸੇ ਰਵਾਂਗ ਦੀ ਟੀਮ ਦਾ ਇਹ ਨੌਜਵਾਨ ਜਾਫੀ ਕਰਦਾ ਹੈ ਟਰਾਈ ਇੱਕ ਜ਼ੋਰ ਦੇ ਨਾਲ। ਕਾਸ਼ੀ ਕਾਸ਼ੀ ਡੌਲੇ ਫਰਕਾਉਂਦਾ ਹੈ, ਨੰਬਰ ਧਾਵੀ ਦਾ। ਅਲੀ ਬਾਜਵਾ ਜੀ, ਤੁਸੀਂ ਵੀ ਕਰ ਲਓ ਗੱਲ ਇਸ ਮੈਚ ਦੀ।
Thank you ਭਾਜੀ। ਚੱਲ ਵੀ ਰੇਡ ਇਸ ਸਮੇਂ ਫੇਰ ਖੇਡ ਮੈਦਾਨ ਦੇ ਵਿੱਚ। ਅੱਗੇ ਚਾਰ, ਅੱਗੇ ਚਾਰ ਨੇ ਜੋਧੇ ਰੰਧਾਵੇ ਹੋਰਾਂ ਦੇ ਚਾਰ ਜਾਫੀ ਖੜੇ ਆ। ਅੱਜ ਦਾ ਚੋਟੀ ਦਾ ਮੈਚ ਖੇਡਿਆ ਜਾ ਰਿਹਾ। ਆ ਮੁੰਡਾ ਪੁਆਇੰਟ ਇਸ ਸਮੇਂ, ਆਏ ਹਾਏ, ਪੁਆਇੰਟ ਇਸ ਸਮੇਂ ਕਹਿੰਦੇ ਆ ਕਿ ਰੇਡਰ ਦੇ ਧਾਵੀ ਦੇ ਖਾਤੇ ਜੁੜਦਾ ਹੈ, ਰੇਡਰ ਧਾਵੀ ਦਾ ਜੀ।
ਹੈਲੋ। ਓਏ ਕੋਟ ਫੱਤੇ ਵਾਲੇ ਕਾਲੇ ਦੀਆਂ ਰੇਡਾਂ ਕਿਵੇਂ ਲੱਗਦੀਆਂ ਦੱਸਿਓ ਤਾੜੀ ਮਾਰ ਕੇ। ਉਧਰ ਸਾਡੇ ਮੁਹੰਮਦ ਯੂਨਸ ਜੀ ਮੈਨੇਜਿੰਗ ਡਾਇਰੈਕਟਰ ਨੇ, ਬਹੁਤ ਬੜਾ ਧੰਨਵਾਦ ਹੈ ਮੁਹੰਮਦ ਯੂਨਸ ਜੀ, ਸੁਦਾਮ ਸੁਨਿਆਰਾ ਤੇ ਫੌਜੀ ਸੁਨਿਆਰਾ, ਬਹੁਤ ਬਹੁਤ ਧੰਨਵਾਦ ਹੈ।
ਔਰ ਬਹੁਤ ਸ਼ੁਕਰੀਆ ਭਰਾ ਜੀ ਸਾਡੇ ਲਹਿੰਦੇ ਪੰਜਾਬ ਵਾਲੇ ਯੂਨਸ ਭਾਈ, ਅਲੀ ਸ਼ੇਖ, ਚੌਧਰੀ ਮੋਹਸਨ ਸਾਹਿਬ, ਚੌਧਰੀ ਯਾਸਰ ਸਾਹਿਬ, ਇਹਨਾਂ ਭਰਾਵਾਂ ਦੀ ਮੁਹੱਬਤ ਦਾ ਬਹੁਤ ਬਹੁਤ thank you ਜਿਨ੍ਹਾਂ ਨੇ ਵੱਡੇ ਮਾਨ ਸੇਵਾ ਕੀਤੀ ਹੈ ਖਿਡਾਰੀਆਂ ਦੀ। ਸੋ ਬਹੁਤ ਸ਼ੁਕਰੀਆ ਜੋਧਾ ਰੰਧਾਵਾ, ਸ਼ੀਵਾ ਭਾਜੀ ਹੋਰਾਂ ਦਾ, ਸ਼ੀਵਾ ਔਲਖ ਹੋਰਾਂ ਦਾ ਬਹੁਤ ਜ਼ਿਆਦਾ ਸ਼ੁਕਰੀਆ। ਔਰ ਸ਼ਾਨ ਕੰਬੋ, ਲਾਲੇ ਜਾਬਰ ਕੰਬੋ ਦੇ ਪ੍ਰਮੋਟਰ, ਬਹੁਤ ਸ਼ੁਕਰੀਆ ਲਾਲੇ ਜਾਬਰ ਕੰਬੋ ਦੇ ਪ੍ਰਮੋਟਰ ਚੌਧਰੀ ਜੋ ਸਾਡੇ ਆਸਟ੍ਰੇਲੀਆ ਬੇੜਾ। ਲੋ ਜੀ, ਇਸ ਮੈਚ ਦੇ ਸਕੋਰ ਜ਼ਰੂਰ ਸਾਂਝੇ ਕਰਾਂਗੇ ਅਸੀਂ। ਸਾਡਾ ਇਹ ਮੈਚ ਚੋਟੀ ਦਾ ਮੈਚ ਖੇਡਿਆ ਗਿਆ।